ਲਓ ਜੀ, ਨਦੀ ਆਈ ਵੀ ਬਥੇਰੀ ਆਈ ਵੀ ਆ, ਪਰ ਪਹਿਲਾਂ ਨਾਲੋਂ ਫਰਕ ਪੈ ਗਿਆ ਥੋੜਾ ਜਿਹਾ। ਚੱਲਦਾ ਪਾਣੀ ਪੂਰੀ ਸਪੀਡ ਗੱਲ। ਸੜਕ ਤਾਂ ਦਿੱਤੀ ਤੋੜ ਉਹ ਗੱਭੇ ਜਿਹੜੀ ਕਮਾਲਪੁਰ ਨੂੰ ਜਾਂਦੀ ਸੀ। ਇੱਧਰ ਤਾਂ ਦੇਖੋ ਕਿੰਨੀ ਉੱਚੀ ਹੈ, ਕਿਉਂਕਿ ਇੱਥੇ ਸੜਕ ਕਰਕੇ ਇੱਧਰ ਆ ਕੇ ਐ ਨੀਵੀਂ ਹੋ ਗਈ। ਬਾਕੀ ਜਦੋਂ ਉੱਥੇ ਪਿਛਲੇ ਸਾਲ ਟੁੱਟੀ ਸੀ, ਉਹਦੇ ਕਰਕੇ ਹੁਣ ਸਫਾਈ ਬਹੁਤ ਹੋ ਗਈ ਜੀ ਸਿਰੇ ਤੱਕ। ਹੁਣ ਓਨਾ ਪਾਣੀ ਉੱਚਾ ਚੜਦਾ ਨਹੀਂ, ਨਹੀਂ ਤਾਂ ਪਹਿਲਾਂ ਪਾਣੀ ਬਹੁਤ ਚੜ ਜਾਂਦਾ ਤਾ। ਸਫਾਈ ਹੋਣ ਗੱਲ ਬਹੁਤ ਫਰਕ ਪੈ ਗਿਆ। ਜਿਹੜੀ ਸਫਾਈ ਆ ਉਹਦੇ ਗੱਲ ਬਹੁਤ ਜ਼ਿਆਦਾ ਫਰਕ ਪੈ ਗਿਆ। ਬਾਕੀ ਉਹਦੇ ਪਾਈਪ ਤੇ ਸਾਰੇ ਪੱਟ ਤੇ, ਕਿਉਂਕਿ ਪਾਣੀ ਅੱਗੇ ਕਿਹੜੇ ਜ਼ੋਰ ਚੱਲਦਾ। ਸੜਕ ਵੀ ਤੋੜਤੀ ਉਹ ਉੱਥੇ ਗੱਭੇ ਤੇ। ਇੱਧਰ ਆ ਕੇ ਦੇਖ ਲਓ ਵੀ ਪੰਜ ਫੁੱਟ ਨੀਵੀਂ ਹੋ ਜਾਂਦੀ ਹੈ, ਇੰਨਾ ਇੱਕੋ ਲਖਤ ਡਾਊਨ ਆ ਸੜਕ ਕਰਕੇ, ਕਿਉਂਕਿ ਪਿੱਛੇ ਸੜਕ ਦੀ ਸਪੋਰਟ ਕਰਕੇ ਐਨ ਇੱਕਸਾਰ ਬਣਿਆ ਪਿਆ। ਇੱਧਰ ਆ ਕੇ ਐਨ ਬਿਲਕੁਲ ਨੀਵੀਂ ਹੋ ਗਈ। ਇੱਧਰ ਪਾਣੀ ਹੌਲੀ ਚੱਲਦਾ ਪਿਆ। ਬਾਕੀ ਉੱਧਰ ਪੁਲ ਉੱਪਰ ਤੇ ਦੇਖਦੇ ਆ ਜਾ ਕੇ। ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਰੱਬ ਦੇ ਮਨ 'ਚ ਪਤਾ ਨਹੀਂ ਕਿਆ ਆਇਆ ਬਾਈ ਕਿਆ ਨਹੀਂ। ਦੇਖ ਲਓ ਹੁਣ ਤੁਸੀਂ, ਕੱਲ ਧੁੱਪਾਂ ਦੀ ਦੁਪਹਿਰੇ ਤੁਹਾਨੂੰ ਦਿਖਾਇਆ ਵੀ ਦੱਸਿਆ ਗਰਮੈਸ਼ ਦੀ, ਤੜਕੇ ਅੱਜ ਫੇਰ ਐਨ ਪੂਰੀ ਝੱਟ ਲਾ ਕੇ ਇੱਕ ਵਜੇ ਤੇ ਲੈ ਕੇ ਮੰਨ ਕੇ ਚੱਲੋ ਵੀ ਪੰਜ ਛੇ ਵਜੇ ਤੱਕ ਮੀਂਹ ਪਿਆ, ਰੁਕ ਰੁਕ ਕੇ ਚਲੋ, ਲਗਾਤਾਰ ਨਹੀਂ। ਇੱਕ ਵਜੇ ਕਾਫੀ ਸਪੀਡ ਗੱਲ ਪਿਆ, ਫਿਰ ਤਿੰਨ ਚਾਰ ਵਜੇ ਪਿਆ, ਪੂਰਾ ਮੀਂਹ ਪਿਆ ਹੈ ਨਾ ਸੋਹਣਾ। ਸਮਝ ਨਹੀਂ ਆਉਂਦੀ ਵੀ ਰੱਬ ਕਰਨਾ ਕੀ ਚਾਹੁੰਦਾ। ਵੀ ਦੇਖ ਲਓ ਵੀ ਹੁਣ ਤੁਸੀਂ ਹੜ੍ਹ ਲਿਆਂਦੇ ਪਏ ਸਾਰੇ ਪਾਸੇ ਹੀ। ਜਦ ਲੋੜ ਤੀ ਜਦ ਕੋਈ ਨਹੀਂ ਸਾਥ ਦਿੱਤਾ ਰੱਬ ਨੇ ਵੀ, ਸਭ ਕਾਸੀ ਨੇ ਲਾ ਲਓ। ਹੁਣ ਪਾਣੀ ਦੀ ਨਹੀਂ ਲੋੜ ਹੈਗੀ ਜ਼ਿਮੀਂਦਾਰਾਂ ਨੂੰ, ਹੁਣ ਹੜ੍ਹ ਲਿਆਂਦੇ ਪਏ ਆ। ਐਨ ਪੂਰਾ ਮੀਂਹ ਪਿਆ, ਜਿੰਨਾ ਕਹਿ ਦੋ ਉਨਾ ਮੀਂਹ ਪਿਆ ਸਵੇਰੇ। ਉਹ ਤੋਂ ਬਾਅਦ ਫਿਰ ਸਾਡੇ ਹੋਰ ਪੰਗਾ ਏ, ਲਾਈਟ ਭੱਜ ਜਾਂਦੀ ਆ, ਫੇਰ ਲਾਈਟ ਨਹੀਂ ਦੀ ਹੈਗੀ। ਹੁਣ ਲਾਈਟ ਆਈ ਆ ਨੌ ਦਸ ਵਜੇ ਤਕਰੀਬਨ। ਕਰੇ ਕਿਆ, ਫੁੱਲ ਐਨ ਮੀਂਹ ਪੂਰਾ। ਬਾਕੀ ਬਾਕੀ ਏਰੀਆ 'ਚ ਦੱਸਿਓ ਤੁਹਾਡੇ ਕਿ ਨਹੀਂ ਕਿੱਦਾਂ ਰਿਹਾ, ਵੀ ਪਿਆ ਕਿ ਨਹੀਂ। ਪਰ ਸਾਡੇ ਕੀ ਨਹੀਂ ਕੱਲ ਵੀ ਅੱਜ ਵੀ ਆਉਣਾ ਤੜਕੇ ਨੂੰ ਉਹੀ ਇੱਕ ਦੋ ਵਜੇ ਤੇ ਬਾਅਦ। ਕੱਲ ਤੜਕੇ ਨੂੰ ਚਾਰ ਵਜੇ ਆਇਆ ਤਾਂ ਅੱਜ ਤੜਕੇ ਨੂੰ ਇੱਕ ਵਜੇ ਆ ਗਿਆ। ਦਿਨ ਵਿੱਚ ਗਰਮੈਸ਼, ਹੁਣ ਧੁੱਪਾਂ ਥੋੜੀ ਨਿਕਲੀ ਵੀ ਤਾਂ ਹੈਗੀ ਆ ਚਲੋ, ਪਰ ਹਵਾ ਨਹੀਂ ਚੱਲਦੀ। ਜੇ ਹਵਾ ਚੱਲੂਗੀ ਤਾਂ ਗਰਮੈਸ਼ ਘੱਟ ਹੁੰਦੀ ਆ। ਦਿਨ ਵਿੱਚ ਗਰਮੈਸ਼ ਹੋ ਜਾਂਦੀ ਆ, ਸ਼ਾਮ ਨੂੰ ਸ਼ਾਮ ਨੂੰ ਐਨ ਪੂਰਾ ਬੱਟ, ਰਾਤ ਨੂੰ ਤੜਕੇ ਨੂੰ ਰੋਜ਼ ਮੀਂਹ ਆ ਜਾਂਦਾ। ਚਲੋ ਕਰ ਵੀ ਕਿਆ ਸਕਦੇ, ਜਿੱਕਣਾ ਦਾਤੇ ਨੂੰ ਮਨਜ਼ੂਰ ਆ। ਪਰ ਜਦ ਲੋੜ ਨਹੀਂ ਹੈਗੀ ਜਦ ਆਉਂਦਾ ਨਹੀਂ, ਜਦ ਲੋੜ ਤੀ ਜਦ ਆਉਣਾ ਨਹੀਂ, ਹੁਣ ਲੋੜ ਨਹੀਂ ਹੈਗੀ ਹੁਣ ਰੋਜ਼। ਚਲੋ ਸੁੱਖ ਰੱਖੇ ਇਹੀ ਆ, ਬਾਕੀ ਜਿੱਦਾਂ ਰੱਬ ਨੂੰ ਮਨਜ਼ੂਰ ਆ ਜੀ। ਚਲੋ ਦੇਖਦੇ ਆ ਨਾਲੇ ਘੁੰਮ ਕੇ ਆਈਏ ਮੋਟਰ ਵੀ ਨਹੀਂ ਹੁਣ।
ਸਮਾਂ ਅੱਜ ਹੁੱਕ ਸਰਵਾਉਣੀ ਦੇ ਕੇ ਆਉਣੀ ਤੀ ਬਈ ਇਹਨੂੰ ਕਰਾਈਏ ਬੜੀ। ਉਧਰ ਚਾਚਾ ਕਹਿੰਦਾ ਹਲੇ ਲਾਈਟ ਨੇ ਤੰਗ ਕਰੇ ਵੇ ਆ, ਰੋਜ਼ ਲਾਈਟ ਭੱਜ ਜਾਂਦੀ ਆ ਕਿਉਂਕਿ ਮੀਂਹ ਕਰਕੇ, ਤੁਹਾਨੂੰ ਦੱਸਿਆ ਹੀ ਆ। ਉਹ ਕਹਿੰਦਾ ਵੀ ਹਲੇ ਦੋ ਚਾਰ ਦਿਨ ਰੁਕ ਜਾ ਵੀ ਫੇਰ ਆਈ। ਹੁਣ ਇਹਨੂੰ ਵੀ ਬੜੀ ਕਰਾਉਣ ਦੀ ਸਲਾਹ ਹੈ ਵੀ ਇਹਨੂੰ ਖੁੱਲੀ ਕਰਾ ਦਈਏ ਐ। ਜੇ ਨਵੀਂ ਬਣਾਉਂਦੇ ਮੈਂ ਕਹੂੰ ਅੱਠ ਦਸ ਹਜ਼ਾਰ ਰੁਪਏ ਲੱਗ ਜਾਣਾ, ਫਿਰ ਜੇ ਟਰੈਕਟਰ ਬਦਲਣਾ ਹੋਇਆ ਫੇਰ ਨਹੀਂ ਲੋਟ ਆਉਣੀ ਹੈ। ਉਹ ਵਧੀਆ ਹੁੱਕਾ ਐਨ ਬੁੱਲ ਤਕੜੇ ਇਹਦੇ, ਇਹਨੇ ਗੁੰਜਾਇਸ਼ ਹੈਗੀ ਆ। ਆਹ ਥੱਲੇ ਕਰਾ ਦਾਂਗੇ ਇੱਧਰ, ਇਹ ਇੱਧਰ ਉੱਪਰ ਕਰਾ ਦਾਂਗੇ। ਬਹੁਤ ਵਾਧੂ ਗੁੰਜਾਇਸ਼ ਹੈ ਇਹਦੇ ਵਿੱਚ, ਇਹਦੇ ਬਰਾਬਰ ਦੀ ਕਰਾ ਦਾਂਗੇ। ਮੈਂ ਕਿਹਾ ਤਕਰੀਬਨ ਇੱਕ ਡੇਢ ਇੰਚ ਮੋਟੀ ਹੋਊਗੀ, ਹੋਰ ਖੁੱਲੀ ਹੋਊਗੀ। ਤਿੰਨ ਕੁ ਇੰਚ ਹੈਗੀ ਆ, ਸਾਢੇ ਕੁ ਚਾਰ ਇੰਚ ਚਾਹੀਦੀ ਆ, ਉਹ ਚਾਰ ਇੰਚ ਹੀ ਆ, ਸਾਢੇ ਚਾਰ ਇੰਚ ਹੀ ਬਹੁਤ ਆ ਜੀ। ਬਾਕੀ ਤੁਸੀਂ ਦੱਸਿਓ ਵੀ ਕਿੰਨੀ ਚਾਹੀਦੀ ਆ ਟਰਾਲੇ ਵਿੱਚ, ਵੀ ਕਿੰਨੀ ਕੁ ਸਪੇਸ ਦਈਏ। ਮੇਰੇ ਹਿਸਾਬ ਗੱਲ ਤਾਂ ਵੀ ਅੱਧਾ ਇੰਚੀ ਸਪੇਸ ਬਹੁਤ ਆ, ਕਿਉਂਕਿ ਪਹਿਲੇ ਟਰਾਲੇ ਨੂੰ ਸਾਡੇ ਨੂੰ ਜ਼ਿਆਦਾ ਸਪੇਸ ਸੀ ਤੇ ਜ਼ਿਆਦਾ ਸਪੇਸ ਕਰਕੇ ਟਰੈਕਟਰ ਖੜਾ ਬਹੁਤ ਹੁੰਦਾ ਤਾ। ਹੁਣ ਇਹਨੂੰ ਮੇਰੀ ਸਲਾਹ ਹੈ ਵੀ ਅੱਧਾ ਜਾਂ ਪੌਣਾ ਇੰਚੀ ਸਪੇਸ ਰੱਖਾਂਗੇ, ਬਹੁਤ ਆ, ਕਿਉਂਕਿ ਇੰਨੀ ਕੁ ਸਪੇਸ ਖੜੇ ਹੋਣ ਵਾਸਤੇ ਟਰੈਕਟਰ ਨੂੰ ਦਮ ਵੀ ਚਾਹੀਦਾ ਮਾੜਾ ਜਿਹਾ ਗੈਲ ਨਾਲੋਂ। ਬਾਕੀ ਤੁਸੀਂ ਦੱਸਿਓ ਵੀ ਕਿੰਨੀ ਸਪੇਸ ਰਖਾਈਏ ਇਹਦੇ ਵਿੱਚ, ਵੀ ਇੱਕ ਇੰਚੀ ਰਖਾਈਏ ਕਿ ਪੌਣਾ ਇੰਚੀ ਬਹੁਤ ਆ। ਮੇਰੇ ਹਿਸਾਬ ਨਾਲ ਵੀ ਪੌਣਾ ਕੁ ਇੰਚ ਬਹੁਤ ਆ। ਹੁਣ ਇਹ ਆਪਣੀ ਚਾਰ ਇੰਚੀ ਆ, ਇਹ ਆਪਾਂ ਮੈਂ ਕਿਹਾ ਵੀ ਪੌਣੇ ਪੰਜ ਕਰਾ ਦਾਂਗੇ। ਚੱਲ ਪੰਜੇ ਕਰਾ ਦਾਂਗੇ, ਚਾਹੇ ਪੰਜ ਪੌਣੇ ਪੰਜ ਕਰਾ ਦਈਏ, ਚਾਹੇ ਪੰਜ ਕਰਾ ਦਈਏ, ਇੱਕ ਸਾਰ ਹੋ ਜੂਗੀ। ਬਾਕੀ ਜਾ ਕੇ ਆਉਂਦਾ ਅੱਜ ਚਾਚੇ ਕੋਲ ਵੀ, ਉਹ ਕਹੀ ਜਾਂਦਾ, ਕਹਿੰਦਾ ਬਿਜਲੀ ਕਰਕੇ ਟਾਈਮ ਨਹੀਂ ਹੈਗਾ ਬਈ। ਪਹਿਲਾਂ ਇੱਕ ਟਰਾਲੀ ਖੜੀ ਆ, ਉਹ ਸੈੱਟ ਕਰਨੀ ਆ, ਕਿਉਂਕਿ ਲਾਈਟ ਤੰਗ ਕਰਦੀ ਆ ਮੀਂਹ ਕਰਕੇ। ਸਾਡੇ ਪਪੂਲਰ ਬਹੁਤ ਆ, ਇਹਦੇ ਕਰਕੇ ਸਾਡੇ ਕਿ ਨਹੀਂ ਲਾਈਟ ਬਹੁਤ ਜ਼ਿਆਦਾ ਤੰਗ ਕਰਦੀ ਆ। ਹੁਣ ਦੇਖ ਲਓ ਵੀ ਰੋਜ਼ ਕੱਲ ਮੀਂਹ ਪਿਆ, ਕੱਲ ਦਸ ਗਿਆਰਾਂ ਵਜੇ ਲਾਈਟ ਆਈ, ਅੱਜ ਦੇਖ ਲਓ ਵੀ ਹੁਣ ਦਸ ਵੱਜ ਗਏ, ਦਸ ਵਜੇ ਲਾਈਟ ਆਈ ਆ, ਪੌਣੇ ਦਸ। ਇਹੀ ਕਾਰਨ ਕਰਕੇ ਲਾਈਟ ਦੀ ਦਿੱਕਤ ਪਾਉਂਦੀ, ਫਿਰ ਦਿਨ 'ਚ ਭੱਜੀ ਜਾਂਦੀ ਹੈ, ਕਿਉਂਕਿ ਉਹ ਗਾਹਾਂ ਵੀ ਚਲਾਉਣਾ ਹੁੰਦਾ ਉਹਨਾਂ ਨੇ ਏਰੀਆ। ਜੇ ਗਾਹਾਂ ਵਾਲੇ ਏਰੀਆ ਚਲਾਉਂਦੇ ਆ ਫੇਰ ਲਾਈਨ ਬੈਠ ਜਾਂਦੀ ਆ, ਫੇਰ ਚਲਾਈ ਜਾਂਦੇ ਆ। ਹੁਣ ਕਰੇ ਕੋ ਚਲਾ ਕੇ ਜਾਣਾ ਉਹਨਾਂ ਨੇ ਦੋ ਤਿੰਨ ਵੱਜਦੇ ਨੂੰ, ਰਾਤ ਨੂੰ ਹਵਾ ਹਨੇਰੀ ਆਉਣੀ, ਮੀਂਹ, ਫੇਰ ਖਰਾਬ ਹੋ ਜਾਣੀ। ਇਹੀ ਕੁਝ ਚੱਲਦਾ, ਤਿੰਨ ਚਾਰ ਦਿਨ ਹੋ ਗਏ, ਲਾਈਟ ਆ ਜਾਂਦੀ ਆ, ਖਰਾਬ ਹੋ ਜਾਂਦੀ ਆ। ਚਲੋ ਬਾਕੀ ਦੇਖਦੇ ਆ ਜੀ, ਗੇੜਾ ਮਾਰ ਕੇ ਆਉਂਗਾ ਚਾਚੇ ਕੋਲ ਅੱਜ ਵੀ ਦਸ ਭਾਈ ਕਦ ਕੁ ਟਾਈਮ ਲੱਗਦਾ, ਫੇਰ ਉਹਤੇ ਬਾਅਦ ਇਹ ਲਾਉਂਦੇ ਆ, ਹੁੱਕ ਬਣਾਉਂਦੇ ਆ, ਤਾਂ ਟਰਾਲੇ ਨੇ ਪੈਣਾ, ਤਾਂ ਕਿਤੇ ਬਾਹਰ ਅੰਦਰ ਹੋਣਾ। ਇਹਨੇ ਵਿਚਾਰੇ ਨੇ ਉੱਥੇ ਹੀ ਖੜਾ ਉਦਣ ਦਾ, ਇਹ ਧੁੱਪਾਂ 'ਚ ਵੀ ਨਹੀਂ ਕੱਢ ਹੋਇਆ, ਕਿਉਂਕਿ ਜਦ ਹੁੱਕੇ ਨਹੀਂ ਪੈਂਦੀ ਹੈਗੀ। ਜੇ ਹੁੱਕ ਪਾਉਂਗੀ ਤਾਂ ਟਰਾਲਾ ਬਾਹਰ ਨਿਕਲੂਗਾ। ਬਣਾ ਕੇ ਲਿਆਉਂਦੇ ਆ ਹੁੱਕ, ਦੇਖਦਾ ਅੱਜ ਕੱਲ੍ਹ ਚ। ਚਲੋ ਚੱਲਦੇ ਜੀ ਫਿਰ ਮੋਟਰ ਕਿ ਨਹੀਂ। ਕਰੀ ਪਾਰਟੀ ਕਿ ਨਹੀਂ?
ਪਾਰਟੀ ਕਵਰ।
ਸਾਡੇ ਗੱਲ ਲਾਉਂਦਾ ਸ਼ਰਤਾਂ ਲੈ ਦਸ ਮਾਸੜੇ।
ਛੇ ਜਣੇ ਆ ਜਾਓ, ਬੜੀ ਰੱਖ ਲਓ ਸ਼ਰਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣ ਕਾਹਦੀ ਲਾਉਣੀ ਪਾਰਟੀ?
ਪਾਪੜ ਵਾਲਾ ਆ ਗਿਆ, ਉਹਨੂੰ ਖੜਾ ਲਓ ਦਸ ਮਿੰਟ, ਕਿ ਅਸੀਂ ਖੇਲਦੇ ਆ, ਕਿ ਅਸੀਂ ਖੇਲਦੇ, ਪਾਪੜ ਵਾਲੇ ਨੂੰ ਖੜਾ
ਲਾਉਣੀ ਆ ਹੁਣ।
ਮੈਂ ਖੇਡਣਾ।
ਲਓ।
ਚਲੋ ਖੇਲੀ ਭਾਬੀ।
ਹਾਂ, ਫਿਰ ਛੱਤ ਕੇ ਖੇਡਣਾ ਲਾਉਣੀ ਆ।
ਉਹ ਲੈ।
ਸੌ ਐਮ ਐਲ ਦੀ ਲਿਆਇਆ, ਉਹ ਵੀ ਸਾਰੇ ਡੋਲਤੀ।
ਇਹਦਾ ਤਾਂ ਕੰਮ ਉਹੀ ਆ, ਜਦ ਮੇਲੇ ਨੂੰ ਕਹਿੰਦਾ ਜ਼ਿਆਦਾ ਕੜਾ ਵਾਲੇ ਬੋਤਲ ਮੰਗੜਾ ਮਾਰਦਾ ਹੁਣ ਬੋਤਲ ਦਾ ਵਾਲਾ ਬਣਾ ਦਿੱਤਾ ਦੱਸ।
ਆਹੋ ਬਸ ਨਾ ਯਾਦ ਕਰਾਏ ਯਾਰ।
ਹੌਲੀ ਮਾਰ ਜਾ ਹੌਲੀ।
ਲਾਪਰੀ ਤਾਂ ਇਹ ਤਾਂ ਦੂਈ ਗੱਡੀ ਚ ਤੇ
ਯਾਰ ਇਹਨੇ ਛੇੜਖਾਨੀ ਕਰਤੀ ਬੋਤਲਾਂ ਦਾ ਤਾਂ ਹੀ ਹਾਂ।
ਹਲਾਇਆ ਸਾ ਇਹਨੇ, ਤਾਂ ਹੀ ਇੰਨੇ ਵਾਲੇ ਵੱਜੇ ਆ। ਹਿਲਾ ਕੇ ਲਿਆਇਆ ਇਹ, ਹਿਲਾ ਕੇ ਇੱਕ ਸੌ ਸੱਠ ਐਮ ਐਲ ਲਈ ਚ ਹੈ, ਮੈਂ ਕਿਹਾ ਦੋ ਸੌ ਐਮ ਐਲ ਦੀ ਆ।
ਹੂੰ ਇੱਕ ਸੌ ਸੱਠ ਦੀ।
ਜੱਗੇ ਨੇ ਤਨਵੀਰ ਵੀ ਦਿੱਤਾ,
ਹੋਰ ਫਿਰ ਗੈਸ ਕਾਹਨੂੰ ਲੀਕ ਕਰ ਦੇਣੀ?
ਗਏ ਤਾਂ ਕੱਢ ਲਿਆਇਆ ਲਾ ਲਾ ਕੇ।
ਮਤਲਬ ਮੂੰਹ ਲਾ ਕੇ ਪੱਟੇ ਨਾ।
ਅੱਜ ਬਾਈ ਛੜਕਾ ਹੀ ਦੇਣਾ ਦਾ ਅੱਜ ਦੇ ਬਾਅਦ ਨਹੀਂ ਬਣਾਉਂਦਾ ਜੀ।
ਉਹ ਕਾਹਦਾ ਪੀਤਾ?
ਲੈ ਫੇ ਕਹਿੰਦਾ ਉਹ ਜੇ ਗੈਸ ਹਟਾ ਕੇ ਪੀਤਾ, ਫੇ ਕਾਹਦਾ ਪੀਤਾ?
ਨਾ ਨਾ ਨਾ, ਇਹਦਾ ਸਵਾਦ ਕੇ ਪੀਣਾ।
ਚਲੋ ਹੁਣ ਲੱਭ ਗਏ।
ਜੇ ਦਸ ਘੋਟਾ ਤਾਂ ਪੰਜਾਹ ਕਰਕੇ ਪੀਣੇ ਹੌਲੀ ਹੌਲੀ ਤੇ।
ਬਾ ਫੇ ਚਮਚਾ ਲੈ ਲਾ, ਮਿਣ ਮਿਣ ਕੇ ਐਮ ਐਲ ਐਮ ਲਈ ਆ ਨਾਟੇ
ਠੀਕ ਆ।
ਚਮਚਾ ਚੁਣ ਲਿਆ ਉਹ ਲਿਆ ਸਿਰਿੰਜ ਲਿਆ, ਸਿਰਿੰਜ ਥੋੜੀ ਥੋੜੀ ਲਾਈ ਜਾਣੀ।
ਨਿਆਣੇ ਦੀ ਦਵਾਈ ਮੰਗਣਾ। ਨਾੜ ਚ ਲਾ ਦਈਏ ਤੇਰੇ, ਇੱਥੇ ਲਾ ਦਈਏ, ਫੁੱਲ ਜੂਗੀ।
ਮੈਂ ਤਾਂ ਕਹਿੰਦਾ ਸਿਰਿੰਜ ਲਿਆ, ਨਾੜ ਤੇ ਲਾਈ ਜਾਣਾ ਥੋੜੀ ਥੋੜੀ ਆਲੇ ਦੁਆਲੇ।
ਹੌਲੀ ਹੌਲੀ ਆਪੇ ਜਾਈ ਜਾਣਾ।
ਹਾਂ, ਗਲੂਕੋਜ਼ ਚੜਾ ਦੀ ਤੂਕਾ ਤੂਕਾ ਕਰਕੇ ਦੋ
ਮੁੰਡਾ
ਆਹੋ,
ਤਿੰਨ ਘੰਟੇ ਚ ਲਵਲੀ ਮੈਂ ਚੱਲਦੇ ਕਿ ਬੋਤਲ ਚੜਾਈ ਯਾਰ।
ਆ ਜਾਓ ਫਿਰ, ਆਏ ਜਾਓ
ਹੈ ਸਵਾਦ ਆ ਸਾਰੀ ਪੀਣ ਨੂੰ।
ਠੀਕ ਤਾਂ ਸਵਾਦ ਵੀ ਦੇਖੋ ਇਹਦਾ ਹੈ, ਸਵਾਦ ਹੈ।
ਤੂੰ ਤਾਂ ਗਟਰ ਗਟਰ ਮਾਰਦਾ, ਉੱਕਣਾ ਕਿਆ ਫਾਇਦਾ।
ਉਹ ਤਾਂ ਸਵਾਦ ਨਹੀਂ ਨਾ ਪੀਣ ਦਾ।
ਆਪਣਾ ਆਪਣਾ ਹਿਸਾਬ ਆ ਸਾਰਿਆਂ ਦਾ।
ਤੁਸੀਂ ਤੁਮਕਾ
ਹੂੰ
ਅਸੀਂ ਦੋ ਲੀਟਰ ਪੀਣ ਵਾਲੇ ਇੱਕ ਸੌ
ਤੁਮਕਾ ਪੀ।
ਮੈਂ ਨਹੀਂ ਊਂਟ ਮੰਗਰ, ਇਹਦਾ ਊਂਟ ਮੰਗਰ ਜਮਾ ਕਰ ਲਈ, ਹੁਣ ਹੌਲੀ ਹੌਲੀ ਸਵਾਦ ਲਈ ਜਾਣਾ ਅੰਦਰ।
ਸੱਠ ਐਮ ਐਲ ਵਗਿਆ ਬਣਨਾ। ਉਹ ਨਹੀਂ, ਦੋ ਦੋ
ਉਹ ਵੀ ਕਈ ਦਿਨ ਦਾ ਪਾਣੀ ਇਕੱਠਾ ਹੀ ਪੀ ਲੈਂਦਾ ਨਾ।
ਹਾਂ,
ਲੀਟਰ ਪੀਣ ਵਾਲੇ ਅਸੀਂ ਇੱਕ ਸੌ ਸੱਠ ਐਮ ਐਲ ਸਾਨੂੰ ਕਿਆ ਕਰੂਗੀ?
ਮੈਨੂੰ ਪਤਾ, ਪੀਣੇ ਤਾਂ ਅਸੀਂ ਵੀ ਦੋ ਲੀਟਰ ਪੀ ਲਈਏ।
ਹਾਂ,
ਤੇ ਬਾਅਦ ਚ ਉਦਣ ਉਦਣ
ਹਾਂ, ਫਿਰ ਉਬਾਲਾ ਵੀ ਜਿਹੜੇ ਨਾਲ
ਕਿੱਦਾਂ ਨਾ?
ਤੇਰੇ ਮੁੰਡੇ ਵਾਲਾ ਕੰਮ ਹੋਣਾ ਸਾਲਾ।
ਹਾਂ, ਨਹੀਂ ਨਹੀਂ
ਜਿਹੜੀ ਸਪੀਡ ਕੇ ਤਿੰਨ ਗਲਾਸ ਮਾਰੇ, ਤਿੰਨੇ ਪਾ ਦੋ ਭਾਵੇਂ ਪਾ ਦੋ ਭਾਵੇਂ ਕਿ ਨਹੀਂ।
ਨਹੀਂ ਨਹੀਂ, ਉਹਦਾ ਉਹਦੇ ਨਾਲ ਲਾਓ, ਮੇਰੇ ਨਾਲ ਲਾਓ।
ਨਾ ਨਾ ਗੱਲ ਕਰਦਾ, ਉਹ ਵੀ ਤਾਂ ਤੇਰੇ ਪਰੇ ਗਿਆ ਆ।
ਨਹੀਂ,
ਪੀ ਗਿਆ, ਪੀ ਕੇ ਫੜਾ ਦੀ ਫੜ ਤਿੰਨ ਗਲਾਸ ਪੀਤੇ ਠੰਡੇ ਦੇ, ਤਿੰਨੇ ਸਾਲੇ ਬੈਕ ਮਾਰੇ ਉੱਕਣਾ ਹੀ।
ਜਦੇ ਕੱਢ।
ਚੱਲ
ਇੱਕ ਦੋ ਤਿੰਨ।
ਲਓ ਜੀ, ਮੀਂਹ ਤੇ ਬਾਅਦ ਪਾਣੀ ਸੋਹਣਾ ਚੱਲ ਰਿਹਾ ਐਨ ਪਈਆਂ 'ਚ, ਐਨ ਪੂਰਾ ਪਾਣੀ ਆ। ਪੰਜ ਚਾਰ ਦਿਨ ਚੱਲੂਗਾ ਐਨ, ਉਮੀਦ ਆ। ਬਾਕੀ ਜੇ ਹੁਣ ਕਿਰਪਾ ਰਹੇ ਰੱਬ ਦੀ ਤਾਂ ਇਹ, ਨਹੀਂ ਤਾਂ ਫਿਰ ਪੰਜ ਸੱਤ ਦਿਨ ਪਾਣੀ ਐਨ ਪੂਰਾ ਚੱਲੂਗਾ, ਪੰਜ ਸੱਤ ਦਿਨ ਤੇ ਬਾਅਦ ਹਟੂਗਾ। ਬਾਕੀ ਦੇਖਦੇ ਆ ਹੁਣ ਵੀ ਸੁੱਖ, ਕਿਉਂਕਿ ਰੋਜ਼ ਸਵੇਰੇ ਧੁੱਪਾਂ ਨਿਕਲ ਆਉਂਦੀ ਆ, ਰਾਤ ਨੂੰ ਮੀਂਹ ਆ ਜਾਂਦਾ ਤੜਕੇ ਨੂੰ ਜਾ ਕੇ। ਆਹੀ ਕੋਈ ਚੱਲਦਾ, ਤਿੰਨ ਚਾਰ ਦਿਨ ਹੋ ਗਏ ਪਾਣੀ ਐਨ ਪੂਰਾ ਚੱਲਦਾ ਪਹੀ ਵਿੱਚ ਮਾਰੋ ਮਾਰ। ਚਲੋ ਬਾਕੀ ਦੇਖਦੇ ਉਧਰ ਮੋਟਰ ਵੀ ਨਹੀਂ ਜਾ ਕੇ, ਬਾਕੀ ਨਦੀ ਪਰ ਗੇੜਾ ਮਾਰ ਕੇ ਆਉਂਦੇ ਆ, ਕਹਿੰਦੇ ਆਈ ਵੀ ਆ ਬਹੁਤ। ਲਓ ਜੀ, ਨਦੀ ਆਈ ਵੀ ਬਥੇਰੀ ਆਈ ਵੀ ਆ, ਪਰ ਪਹਿਲਾਂ ਨਾਲੋਂ ਫਰਕ ਪੈ ਗਿਆ ਥੋੜਾ ਜਿਹਾ। ਚੱਲਦਾ ਪਾਣੀ ਪੂਰੀ ਸਪੀਡ ਗੱਲ। ਸੜਕ ਦਾ ਦਿੱਤੀ ਤੋੜ ਉਹ ਗੱਬੇ ਜਿਹੜੀ ਕਮਾਲਪੁਰ ਨੂੰ ਜਾਂਦੀ ਸੀ।
ਇੱਧਰ ਤਾਂ ਦੇਖੋ ਕਿੰਨੀ ਉੱਚੀ ਹੈ, ਕਿਉਂਕਿ ਇੱਥੇ ਸੜਕ ਕਰਕੇ ਇੱਧਰ ਆ ਕੇ ਐ ਨੀਵੀਂ ਹੋ ਗਈ। ਬਾਕੀ ਜਦੋਂ ਉੱਥੇ ਪਿਛਲੇ ਸਾਲ ਟੁੱਟੀ ਸੀ, ਉਹਦੇ ਕਰਕੇ ਹੁਣ ਸਫਾਈ ਬਹੁਤ ਹੋ ਗਈ ਜੀ ਸਿਰੇ ਤੱਕ। ਹੁਣ ਉਹਨਾਂ ਪਾਣੀ ਉੱਚਾ ਚੜਦਾ ਨਹੀਂ, ਨਹੀਂ ਤਾਂ ਪਹਿਲਾਂ ਪਾਣੀ ਬਹੁਤ ਚੜ ਜਾਂਦਾ ਤਾਂ। ਸਫਾਈ ਹੋਣ ਗੱਲ ਬਹੁਤ ਫਰਕ ਪੈ ਗਿਆ। ਜਿਹੜੀ ਸਫਾਈ ਆ ਉਹਦੇ ਗੱਲ ਬਹੁਤ ਜ਼ਿਆਦਾ ਫਰਕ ਪੈ ਗਿਆ। ਬਾਕੀ ਉਹਦੇ ਪਾਈਪ ਤੇ ਸਾਰੇ ਪੱਟ ਤੇ, ਕਿਉਂਕਿ ਪਾਣੀ ਅੱਗੇ ਕਿਹੜੇ ਜ਼ੋਰ ਚੱਲਦਾ, ਸੜਕ ਵੀ ਤੋੜਤੀ ਉਹ ਉੱਥੇ ਗੱਬੇ ਤੇ। ਇੱਧਰ ਆ ਕੇ ਦੇਖ ਲਓ ਵੀ ਪੰਜ ਫੁੱਟ ਨੀਵੀਂ ਹੋ ਜਾਂਦੀ ਹੈ, ਇੰਨਾ ਇੱਕੋ ਲਖਤ ਡਾਊਨ ਆ ਸੜਕ ਕਰਕੇ, ਕਿਉਂਕਿ ਪਿੱਛੇ ਸੜਕ ਦੀ ਸਪੋਰਟ ਕਰਕੇ ਐਨ ਇੱਕਸਾਰ ਬਣਿਆ ਪਿਆ। ਇੱਧਰ ਆ ਕੇ ਐਨ ਬਿਲਕੁਲ ਨੀਵੀਂ ਹੋ ਗਈ। ਇੱਧਰ ਪਾਣੀ ਹੌਲੀ ਚੱਲਦਾ ਪਿਆ। ਬਾਕੀ ਉੱਧਰ ਪੁਲ ਉੱਪਰ ਤੇ ਦੇਖਦੇ ਆ ਜਾ ਕੇ। ਆ ਸਫਾਈ ਪੰਚ ਤੇ ਕਰਾ ਜਿਹਨੇ ਗੰਦ ਪਾਇਆ ਹੋ, ਆ ਸਫਾਈ ਪੰਚ ਤੇ ਕਰਾ। ਲੈ ਹੈ ਕਰੂੰਗਾ ਕਾਹਦੇ ਨਹੀਂ ਇਹ ਜਿਆਦਾ ਸ਼ਰਤ ਹਾਰਿਆ ਅੱਜ ਹੋ। ਹਾਂ
ਪਹਿਲਾਂ ਕਿਹਾ ਤਾਂ ਮੈਂ ਕਿ ਬੋਲਾ ਹੁੰਦਾ ਸਫਾਈ ਕਰਨੇ ਨੂੰ, ਹੁਣ ਬੋਲਾ ਵੀ ਨਹੀਂ ਹੈਗਾ ਉਰੇ।
ਹਾਂ, ਅੱਜ ਬੋਲਾ ਵੀ ਨਹੀਂ ਹੈਗਾ,
ਕਿੱਥੇ ਗਿਆ
ਇਹ ਆ ਇਹ
ਬੋਲਾ ਗਿਆ ਬਿਹਾਰ ਨੂੰ।
ਕੀ ਕਰਾਂ ਸਫਾਈ?
ਇਹ ਆ ਗਿਆ।
ਚੱਲ ਚੱਲ ਕਰ ਸਫਾਈ, ਸਫਾਈ ਕਰਾ। ਹਰ ਗੰਦ ਦੇਖ ਕੇ ਪਾਇਆ ਵਾ।
ਛੱਡਿਆ ਤੁਸੀਂ ਕਿੱਥੇ ਛੱਡਿਆ ਤਾ ਉਹ?
ਗੰਦ ਪਾਇਆ ਕੀ ਨਾ ਬੰਦਰ ਇਹਨੇ ਹੀ
ਇਹ ਨਹੀਂ ਪਾਇਆ, ਸਭ ਤੋਂ ਵੱਧ ਇਹੀ ਪਾਉਂਦਾ।
ਯਾਰ ਤੂੰ ਪੀਤਾ ਨੀ ਤੁਸੀਂ ਸਾਰਿਆਂ ਨੇ
ਜਾ
ਫਿਰ ਤਾਂ ਚੱਕ, ਤਾਂ ਜਾ ਕੇ ਡੱਬੀਆਂ ਪਾਣ ਵਾਲੇ ਆ ਖੋਲ ਕੇ ਰੱਖ ਲੈਣਾ ਉਹਦੇ
ਪਾਏ ਵੀ ਕਰਾਉਂਗਾ ਮੈਂ। ਹੈ
ਜਾਂ ਤਾਂ ਹਾਰੀ ਜਾਂਦਾ
ਸ਼ਾਮ ਨੂੰ ਰੱਖ ਉੱਥੇ ਡੱਬੀ ਮਾ ਰੱਖ ਦੇ ਉੱਥੇ ਡੱਬੀਆਂ।
ਉਹ
ਕੱਲ ਵੀ ਖੇਡਣਾ ਪੁੱਤ, ਅੱਜ ਸੇਵਾ ਕਰਕੇ ਆਇਆ ਮੇਰਾ ਪੁੱਤ ਇਹ ਅੱਜ
ਕਿੱਥੇ
ਦੁੱਧ ਵੀ ਪਲਾਈ ਹੈ।
ਦੁੱਧ ਇਕੱਠਾ ਕਰਦਾ ਗਿਆ ਨੀ ਤੂੰ ਉੱਥੇ ਨੂੰ ਫਿਰ?
ਹੈ ਮੋਟਰਸਾਈਕਲ ਪਾ ਦੇ ਕੋਈ ਡਰਮ ਰੱਖ ਰਹੇ ਸੀ
ਅੱਜ ਹਾਰ ਕੇ ਨਾ ਠੰਡੇ ਵੀ ਪਿਲਾਏ ਆ।
ਨਹੀਂ, ਇਹ ਤਾਂ ਆਇਆ ਨਹੀਂ ਤੇ
ਲੈ ਥੋੜਾ ਖੌਰੂ ਪਾਏ ਦਿੱਤੇ ਬਾਅਦ
ਛੇ ਲੀਟਰ
ਲੈ
ਲੈ ਗਿਆ
ਦੀ ਲਾਪਰੀ ਤਾਂ ਦੇ- ਦੋ ਲੀਟਰ ਵਾਲੀ ਪਵਾਈ ਹੈ।
ਕਹਿੰਦਾ
ਉਰੇ ਹੋ ਗਏ ਵੀਹ ਜਣੇ ਇਕੱਠੇ।
ਲਾਪਰੀ ਤਾਂ ਦੋ ਲੀਟਰ ਵਾਲੀ ਪਵਾਈ ਹੈ।
ਉਹ ਇਹਨੇ ਪਿਲਾਏ ਆ ਦਸ ਦਸ ਰੁਪਏ ਵਾਲੇ।
ਤਾਂ ਹੀ ਬੋਤਲ ਬੋਤਲੇ ਬੋਤਲ ਖਾਲੀ ਪਈ ਹੈ।
ਲਾਪਰੀ ਤਾਂ ਪਵਾਈ ਸੌ ਵਾਲੀ ਬੈਲ
ਹੈਂ,
ਉਹ ਤੇ ਬਾਅਦ ਲੱਗ ਗਈ ਸ਼ਰਤ ਵੀ ਜਿਹੜਾ ਹੁਣ ਹਾਰੂੰਗਾ ਬੜੀ ਬੋਤਲ ਪਿਲਾਉਂਗਾ।
ਗਲਾਸ।
ਬਸ ਠੀਕ ਹੈ।
ਮੇਰੀ ਤਾਂ ਭਾਈ ਛੋ ਲੀਟਰ ਵਾਲੀ ਦੀ ਜਿਹੜੀ ਮਰਜ਼ੀ ਲਾ
ਫਿਰ ਲਵਪ੍ਰੀਤ ਹਾਰਿਆ ਵਿਚਾਰਾ।
ਉਹ ਵੀ ਕੱਢ ਅੰਦਰ ਤੇ, ਉਹ ਵੀ ਕੱਢ ਦੇ, ਖਾਲੀ
ਲਓ।
ਹਾਂ ਤਾਂ ਰੱਖ ਲੈ ਬੜੀਆਂ
ਕੱਢ ਦੇ।
ਆ ਬੜੀ ਰੱਖ ਲੈ, ਕੰਮ ਆ ਜਾਂਦੀ ਆ।
ਬੜੀਆਂ ਰੱਖ ਲੈ, ਕੰਮ ਆਉਂਦੀਆਂ
ਉਹ ਫੜ ਕੇ ਦੋ ਤਿੰਨ
ਨਹੀਂ।
ਨਹੀਂ ਬੜੀ ਰੱਖ ਲੈ, ਇਹਦੇ ਵਿੱਚ ਕੋਈ ਚੀਜ਼ ਆ ਜਾਂਦੀ ਆ।
ਲੈ ਪਈਆਂ, ਦੋ ਤਿੰਨ ਥੱਲੇ ਵੀ ਨਾ।
ਹਾਂ ਢੱਕਣ ਲਾ ਦੇ ਉਹਨੂੰ। ਆ ਚੱਕੋ ਪੰਚ ਉੱਠ।
ਚਾਚਾ ਖਾਸਾ ਮੁਰਗੇ ਫੇਰ ਹੀ ਜਾਂਦੇ ਆ ਆਪਣੇ ਵਰਗੇ।
ਆ ਬੈਂਚ ਬਣਾਦਾ ਹੁਣ, ਬੈਂਚ ਪਰ ਬਹਿ ਕੇ ਪੀਏਗਾ ਨਾ ਠੰਡਾ।
ਕਿੱਥੇ ਬੈਠੇ?
ਆ ਦੇਖ,
ਇਹਦੇ ਪਰ ਪਲਾਈ ਆ ਕਰਾ ਦੇ।
ਕੁੱਤਾ ਵੀ ਪੂਛ ਮਾਰ ਕੇ ਬਹਿੰਦਾ, ਜਿੱਥੇ ਬਹਿ ਉੱਥੇ ਤਾਂ ਸਾਫ਼ ਕਰ ਲੋ। ਕੁੱਤਾ ਵੀ ਪੂਛ ਮਾਰ ਕੇ ਬਹਿੰਦਾ।
ਉਹ ਦੇਖ ਉਧਰ ਬੈਠਾ ਆ ਗਿਆ ਕੁੱਤਾ।
ਹਾਂ,
ਮੇਰੇ ਘਰ ਆਇਆ ਵੇ ਉਹ ਮੇਰੀ ਰਾਖੀ ਕਰਦਾ।
ਚੱਕ ਚੱਕ ਫਟਾਫਟ ਸਾਰਾ ਚੱਕ ਲੈ ਲਫਾਫੇ
ਗੰਦ ਦੇ ਲੱਗਾ ਪਾਇਆ।
ਆ ਦਸ ਦਸ ਨੇ ਤੇ ਨਹੀਂ ਗੇਰੀਆਂ
ਚੱਕ ਕੇ ਪਾ ਲਿਆ ਵੀ ਪੂਰੀ ਲਾ ਕੇ ਉਹਦੇ ਬਾਅਦ ਕੁਲਚੇ ਵਾਲਾ ਆ ਗਿਆ ਫਿਰ।
ਆ ਕੁਲਚੇ ਕਿਹਨੇ ਖਾਦੇ ਆ?
ਹੈ ਬਾਤ ਤੂੰ ਤੂੰ ਹੈ ਤਾਂ ਹੈ ਨਹੀਂ ਦੌਰੇ।
ਅੱਜ ਕੇ ਕੁਲਚੇ ਵਾਲਾ ਆ ਗਿਆ ਉਰੇ। ਮੈਂ ਆ ਗਿਆ ਤਾਂ ਮੈਨੂੰ ਹੋ ਜਾ ਹੋਣੀ ਗਏ ਜਾਂ ਇੱਥੇ ਕੁਲਚੇ ਵਾਲਾ।
ਅੱਛਾ ਅੱਛਾ,
ਕੁਲਚੇ ਵਾਲਾ ਤਾਂ ਆਇਆ
ਸਾਰੇ ਇੱਧਰ ਉੱਧਰ ਹੋਈ ਗਏ ਹੌਲੀ ਹੌਲੀ ਤਿੱਤਰ ਬਿੱਤਰ।
ਹੋਰ
ਲੋਹਾ ਨਾ ਵੇਚਦੇ ਹੋ ਭੁਲੇਖੇਗਾ, ਮੈਂ ਵੇਚ ਬੈਠਿਆ ਹੁੱਕ, ਹੁਣ ਮੈਂ ਪਛਤਾਉਂਦਾ।
ਲੈ ਇਹਦਾ ਵਿੱਚ ਹੀ ਨਾ ਲੋਹਾ ਸਾਲਾ ਕੋਈ ਨਾ ਕੋਈ ਕੰਮ ਆਈ ਜਾਂਦਾ।
ਉਹ ਜਦ ਤੱਕ ਕਹੀ ਕਿ ਘਰ ਤੇ ਸਫਾਈ ਕਰਨਾ, ਘਰਾਂ ਸਫਾਈ ਚਾਹੀਦੀ ਹੈ, ਕਰਾ ਲਓ ਸਾਲੀ ਸਫਾਈ।
ਲੈ ਲਾਓ ਅੱਗਾ ਯਾਰ।
ਤਾਂ ਚੱਕ ਲਿਆ ਕੁਰਸੀਆਂ ਉਰੇ ਨੂੰ ਬਾਹਰ ਨੂੰ।
ਤੂੰ ਨਹੀਂ ਦੇਖੀਏ?
ਆਹ ਸੇਕ ਲਾ, ਤੂੰ ਹੀ ਸਾਲਾ ਪੈਣਾ
ਇਹ ਕਹਿੰਦਾ ਕੱਚਾ ਹੈ ਹਲੇ।
ਉਹ ਵਿਦਰ
ਨਹੀਂ, ਹੁਣ ਤੁਸੀਂ ਬਾਹਰ ਨੂੰ ਜਾਈਏ ਤੇ ਬਾਹਰ ਕਿਹੜਾ ਆਲਾ ਟੀਨਾ ਦਾ ਭੇਜ ਕੇ ਸਾਰੇ ਪਾਸੇ।
ਉਹ ਆਦੇ ਗੋਰੇ ਹੈ, ਮੌਸਮ ਠੰਡਾ ਤਾਂ ਹੈਗਾ।
ਆ ਚਾਚੇ ਮਹਲੇ ਕੱਚਾ ਹੈ, ਹੋਰ ਪੱਕ ਜੂਗਾ ਮਾੜਾ ਜਿਹਾ।
ਹੂੰ ਸੇਕ ਲਾ ਹੈ ਪਰ ਸੋਨੀ ਕਹਿੰਦਾ ਰੱਖਣੇ ਤੇ ਨਾਲੇ।
ਭਾਈ ਉਰੇ ਆ ਦਿਖਾਵਾਂ।
ਇਹ ਦੋਸਤਾਂ ਕੋਲ ਨੂੰ ਕਹਿੰਦਾ ਬੱਤੀਆਂ ਪਵਾ।
ਭਾਈ ਨਦੀ ਪੂਰੀ ਆਈ ਵੀ ਹੈ ਕਹਿੰਦੇ ਹਰੀ।
ਹਾਂ, ਨਦੀ ਬਹੁਤ ਆਈ ਵੀ ਆ।
ਹਾਂ, ਟੱਪਦੀ ਉੱਪਰ ਨੂੰ ਟੱਪਿਆ ਪਿਆ ਤਾਂ
ਇੰਨੀ ਨਹੀਂ ਹੈਗੀ ਯਾਰ।
ਹੈ
ਉਹ ਕਿੰਨੀ ਹੈ?
ਤੈਨੂੰ ਵੀਡੀਓ ਦਿਖਾ
ਮੈਂ ਦੇਖ ਕੇ ਆਇਆ, ਉੱਥੇ ਰੱਖ ਕੇ ਆਇਆ ਮੈਂ। ਕਿਹੜੀ ਨਦੀ ਹੈ?
ਆਈ ਵੀ ਥੱਲੇ ਉਤਰ ਕੇ ਦੇਖੀ, ਪਾਣੀ ਦਿਖਾਵਾਂ ਤੈਨੂੰ।
ਕਿੰਨਾ ਕਾ ਮੈਂ ਦੇਖ ਕੇ ਆਇਆ। ਅੱਗੇ ਜਿੰਨਾ ਹੀ ਪਾਣੀ ਥੋੜਾ ਜਿਹਾ ਬਸ, ਇਹਨਾਂ ਦਾ ਪਾਣੀ, ਇਹਨਾਂ ਦਾ ਕਈ
ਆ ਆਪਣਾ
ਇਹ ਪਾਣੀ ਦੇ ਨਾਲ ਜ਼ਿਆਦਾ।
ਨੂੰ ਆਏ ਨਾ ਦੇਖੀ ਆ ਮੈਂ ਥੋੜਾ ਇਹਨਾਂ ਦਾ ਪਾਣੀ ਹੈ ਬਸ,
ਉਹ ਡੂੰਗੀ ਕਰੀ ਹੋਈ ਹੈ ਵਿੱਚ ਦੇ।
ਹਾਂ, ਇਹਨਾਂ ਜ਼ਿਆਦਾ ਹੋਊਗਾ ਥੋੜਾ ਜਿਹਾ
ਇਹਨਾਂ ਨਹੀਂ ਆ ਜਿੱਥੇ ਉਹ ਲੱਗਦੇ ਉੱਥੇ ਲੋਕ ਕਮਾਲਪੁਰ ਨੂੰ ਇਹਨਾਂ ਨਾਲ ਕਾ।
ਅਰੇ ਅਰੇ
ਉੱਥੇ ਨਾ ਫਿਰ। ਮੈਂ ਵੀ ਦੇਖਿਆ ਆ, ਇਹ ਇਹ ਨਹੀਂ ਵਾਰੀ ਆਉਣ ਦਿੰਦਾ ਬਾਈ ਪੰਚ
ਰਾਤ ਨੂੰ ਕਹਿੰਦੇ ਹੋਰ ਛੱਡਣਾ ਪਾਣੀ, ਰਾਤ ਨੂੰ ਕਹਿੰਦੇ ਹੋਰ ਛੱਡਣਾ ਪਾਣੀ।
ਕਰਿਆਂ ਦੇ। ਇਹ ਜੀ ਕਿੱਥੇ ਤੇ ਆਉਣਾ ਸਾਲਾ, ਹੋਰ ਪਾਣੀ ਉਹੀ ਮਾਰਿਆ ਮਾਰੂ ਦੋ ਚਟਾ ਕੇ।
ਛੱਡਿਆ ਪਿਆ, ਛੱਡਿਆ ਪਿਆ, ਕਹਿੰਦੇ ਹੋਰ ਛੱਡਣਾ।
ਇਹ ਕਹਿੰਦੇ ਸਤਲੁਜ ਭਾਖੜਾ ਏ ਦਸ ਹੈ,
ਜਿਹੜਾ ਰਾਤ ਮੀਂਹ ਪਿਆ ਮੋਹਾਲੀ, ਉਹ ਪਾਣੀ ਆ ਗਿਆ ਬਸ।
ਉਹ ਉਹਦਾ ਪਾਣੀ ਆਇਆ। ਜੇ ਅੱਜ ਜੇ ਅੱਜ ਵੀ ਜੇ ਅੱਜ ਵੀ ਮੋਹਾਲੀ ਹੋਰ ਪੈ ਗਏ ਚ ਹੋਰ ਪਾਣੀ ਆ ਜਾਣਾ ਬਸ।
ਆਪਣੇ ਆਪਣੇ ਮਾੜਾ ਮੋਟੀ ਪਿਆ, ਉੱਥੇ ਜ਼ਿਆਦਾ ਪੈ ਗਿਆ ਥੋੜਾ ਜਿਹਾ ਬਸ, ਇੰਨਾ ਕੁ ਕੰਮ ਹੈ।
ਇਹਦੇ ਚ ਇੰਨਾ ਪਾਣੀ ਨਹੀਂ ਆਉਂਦਾ। ਉਹ ਸਤਲੁਜ ਥੋੜੋ ਆਉਣਾ ਇਹ ਵੀ।
ਮੈंने ਵੀ ਬਚਾਓ ਉੱਧਰ ਸਾਡੇ ਕੋਲ
ਉਹੀ ਲੋਕ ਡਰਾਏ ਪਏ ਆ, ਉਹ ਪਾਣੀ ਆ ਗਿਆ, ਵਾਹ ਆ ਗਿਆ, ਜਿੱਧਰ ਆਇਆ ਵਾ ਉੱਧਰ ਆਇਆ ਵਾ ਬਾਈ।
ਲਾਹੌਰ ਕਿਆ
ਇੱਥੇ ਆਪਣੇ ਤਾਂ ਸੁੱਖ ਹੈ, ਉਹੀਓ ਕਹੀ ਜਾਂਦੇ ਆ।
ਸੁੱਖ ਉਹ ਨਹੀਂ ਹੈਗਾ ਪਾਣੀ ਯਾਰ।
ਫੇਰ
ਹੁਣ ਮੇਰੀ ਗੱਲ ਸੁਣ ਲਾ, ਉੱਥੇ ਤੇ ਦੇਖੀ ਜਾ ਕੇ ਕਮਾਲਪੁਰ ਤੂੰ, ਮੈਂ ਹੁਣ ਗਿਆ ਤਾਂ ਜਿਹੜਾ ਤਾਂ ਪਿਛਲਾ ਏਰੀਆ ਏ, ਉਧਰ ਤਾਂ ਐਂ ਲੱਗਦਾ ਵੀ ਬਹੁਤ ਪਾਣੀ ਹੁੰਦਾ ਉਹ, ਕਿਉਂਕਿ ਸੜਕ ਨੇ ਰੋਕਿਆ ਵਾ ਏ।
ਬਾਈ ਅੱਗੇ ਪਤਾ ਨਹੀਂ, ਅੱਜ ਮੰਡਮਾ ਮੋਟਰਾਂ ਚੱਲਦੀਆਂ, ਮੋਟਰਾਂ ਚੱਲਦੀਆਂ ਮੰਡਮਾ ਪਾਣ ਧਾਨਾਂ ਨੂੰ।
ਸੁਣ ਤਾਂ ਲੈ ਮੇਰੀ, ਉੱਥੇ ਪਤਾ ਕੀ ਗੱਲ ਆ, ਉੱਥੇ ਪਾਣੀ ਰੁਕਦਾ ਸੜਕ ਕਰਕੇ, ਪਿੱਛੇ ਐਂ ਲੱਗਦਾ ਵੀ ਬਹੁਤ ਪਾਣੀ ਆ, ਉੱਪਰ ਤੇ ਪਾਣੀ ਉੱਚੇ ਤੇ ਗਿਰਦਾ ਉਹ, ਹੋਰ ਕੁਝ ਨਹੀਂ ਹੈਗਾ ਉੱਥੇ।
ਹਾਂ,
ਪਾਣੀ ਇੰਨਾ ਕੁ ਆ ਤਾਂ ਕੁਝ ਵੀ ਨਹੀਂ ਪੁੱਤ ਮੇਰੇ ਨਦੀ ਇਹ ਤਾਂ ਜਿੰਨੀ ਆਏ ਕਰਦੀ ਸੀ।
ਜਿੰਨੀ ਆਉਂਦੀ ਹੁੰਦੀ ਨਾ, ਜਿੱਥੇ ਸੁੱਚੇ ਦੀ ਚੱਕੀ ਹੈ ਉੱਥੇ ਪਤਾ ਲੱਗ ਜਾਂਦਾ ਛੱਲ ਵੀ ਵੱਧਦੀ ਆ ਉੱਪਰ ਨੂੰ, ਜਾਂ ਨਦੀਆਂ ਆਉਂਦੀਆਂ ਜ਼ਿਆਦਾ। ਹੁਣ ਤਾਂ ਡੈਮ ਬਣ ਕੇ ਪਾਣੀ ਰੋਕ ਲੈਣਾ, ਉਹਨਾਂ ਉਸ ਹਿਸਾਬ ਨਾਲ ਛੱਡਦੇ ਆ ਬਸ।
ਸਿਸ ਡੈਮ ਨੇ ਫਰਕ ਪਾਤਾ, ਨਹੀਂ ਤਾਂ ਨਦੀ ਟੁੱਟਦੀ ਉਹ
ਉੱਥੇ ਤੇ ਪਾਈਪ ਲਾਈਨ ਲੱਭਦੀ ਆ ਖੇਤਾਂ ਨੂੰ, ਪਾਈਪ ਲਾਈਨਾਂ ਖੇਤਾਂ ਨੂੰ।
ਨਹੀਂ ਤਾਂ ਟੁੱਟਦੀ ਉਹ ਰਹਿੰਦੀ ਸੀ ਇਹ
ਨਹੀਂ ਟੁੱਟਦੀ ਹੁੰਦੀ ਹਰ ਹਰੇਕ ਵਾਰ,
ਹੁਣ ਉੱਥੇ ਦੇ ਹਿਸਾਬ ਦਾ ਪਾਣੀ ਛੱਡਦੇ ਆ ਫੌਜ ਦਾ ਉਹ।
ਰੋਜ਼ ਨਹੀਂ ਟੁੱਟਦੀ ਸੀ।
ਹਰੇਕ ਵਾਰ ਕਿਹਾ ਮੈਂ
ਹਾਂ, ਮਤਲਬ ਸਾਲ ਕੱਢਦੀ ਸੀ, ਟੁੱਟ ਜਾਂਦੀ ਸੀ, ਸਾਲ ਦੋ ਸਾਲ ਬਾਅਦ ਟੁੱਟਦੀ ਹੋ ਰਹਿੰਦੀ
ਯਾਦ
ਮੈਂ ਤਾਂ ਉਹ ਚੁੱਕਾ
ਸੀ।
ਮੇਰੀ ਗੱਲ ਸੁਣ ਲੈ, ਜਦ ਬੰਮੇ ਬਰਸਾਤਾਂ ਵੀ ਜ਼ਿਆਦਾ ਲੱਗਦੀਆਂ ਨੇ।
ਜਿਹਾ ਲੈ ਖੜਾ ਦਿੰਦੇ ਉੱਥੇ ਨੂੰ।
ਨਹੀਂ, ਬਰਸਾਤ ਚ ਡੈਮ ਹੀ ਨਹੀਂ ਤੇ ਬਾਈ
ਹਾਂ, ਹੁਣ ਡੈਮਾਂ ਨਹੀਂ, ਮੀਂਹ ਤਾਂ ਇੰਨਾ ਹੈ ਨਹੀਂ ਪੰਜਾਬ ਮਾ, ਡੈਮਾਂ ਨਹੀਂ ਹਟਾਈ ਦੁਨੀਆ।
ਰਾਏ ਤਾਂ ਡੈਮਾਂ ਨੇ, ਇਹ ਵੀ ਤਾਂ ਹੁਣ ਡੈਮ ਹੈ ਤਾਂ ਉੱਥੇ ਡੈਮ 'ਚ ਪਾਣੀ ਰੁਕ ਗਿਆ, ਪਰ ਉਹ ਓਵਰਫਲੋ ਨਹੀਂ ਹੋਇਆ।
ਹਾਂ
ਜੇ ਓਵਰਫਲੋ ਹੋਊਗਾ ਫਿਰ ਇਹ 'ਚ ਵੀ ਪਾਣੀ ਆ ਜਾਂਦਾ।
ਹਾਂ, ਜਾਂ ਓਵਰਫਲੋ ਹੋਇਆ ਜਾਂ ਨਹਿਰ ਮਾ ਗਿਰੀ ਹੈ।
ਕਦੇ ਦੇਖਿਆ ਸਿਸਵਾ ਦਾ ਡੈਮ?
ਓ ਅੱਜ ਜਦ ਓਵਰਫਲੋ ਹੁੰਦਾ ਜਾਂ ਨਹਿਰ ਮਾ ਟੁੱਟੀ ਆ ਇਹ ਕੰਧਾਂ ਨੂੰ ਨਹਿਰ ਮਾ ਪਾਣੀ ਗਿਰਦਾ ਏ ਆਏ ਨਹਿਰ ਕਿੰਨਾ ਦੇਖ ਲਾ।
ਉਹ ਹਾਂ
ਇਹ ਤੇ ਨਾਲ ਉੱਚੀ ਹੋਣੀ ਆ, ਮੈਂ ਕਹਿੰਦਾ ਕੰਧ ਉਹ ਜਿਹੜੀ ਲੋਹੇ ਦੀ ਆ
ਹਾਂ, ਇਹ ਕੰਧ ਜਿੱਡੀ ਆ। ਹਾਂ
ਇਹ ਜਿਹੀ ਇਹਦੇ ਉੱਚੀ ਹੋਊਗੀ ਤੈਨੂੰ ਕਿਹਾ
ਕਿਹੜੀ
ਹਾਂ, ਆਪਣੇ ਸ਼ੈੱਡ ਜਿੱਡੀ ਲਾ ਲਾ ਬਸ।
ਸ਼ੈੱਡ ਜਿੱਡੀ ਲਾ ਲਾ ਤੂੰ, ਇਹਦਾ ਮੈਨੂੰ ਪਾਣੀ ਨਹਿਰ 'ਚ ਗਿਰਦਾ ਤਾ।
ਹਾਂ
ਜਿਹੜੀ ਉਹ ਲਾਲ ਜੀ ਜਿਹੜੀ ਉੱਥੇ?
ਹਾਂ, ਜੇ ਨਹਿਰ 'ਚ ਪਾਣੀ ਗਿਰਦਾ
ਹਾਂ ਹਾਂ, ਜਿਹੜੀ ਲਾਲ ਰੰਗ ਕਰਿਆ ਵਾ
ਹਾਂ ਯਾਰ, ਪਹਿਲਾਂ ਆਇਆ ਤਾਂ ਮੈਂ ਵੀ ਹੈਗਾ ਯਾਰ, ਉੱਪਰ ਨੂੰ ਅੰਨਾ ਕੁ ਤਾਂ ਪਾਣੀ ਰਹਿ ਮੈਂ ਗੜੀ ਦੇਖ ਕੇ ਆਉਂਦਾ ਅੰਨਾ ਕੁ ਤਾਂ ਟੱਪਦਾ ਦੱਬਣ ਨੂੰ।
ਤਾ ਉੱਪਰ ਉੱਪਰ ਨੂੰ ਗਿਰਦਾ ਤਾ ਇਹ। ਬਾਅਦ ਚ ਫੇਰ
ਉਹ ਤਾਂ ਹੈ ਹੀ ਆ ਫਿਰ।
ਹੂੰ
ਅੱਜ ਹੀ ਨੇ ਬਾਈ ਭਾਬੀ ਗਲੇ ਨੇ ਪਾਰਟੀ ਕਰੀ।
ਕਰਤੀ।
ਹਾਂਜੀ,
ਹਾਂ, ਫੇਰ ਇਹਨੇ ਲਬਣਾਇਆ ਲਵਪ੍ਰੀਤ।
ਹੂੰ ਫਿਰ ਆਪੇ ਨਹੀਂ ਕਰੀ।
ਮੈਂ ਕਿਹਾ ਬਾਈ ਮੈਂ ਨਹੀਂ ਬੰਦਾ ਹੁਣ।
ਲਵਪ੍ਰੀਤ ਦੇ ਮੈਂ ਲੱਗ ਗਿਆ ਵੀ ਚੱਲ ਮੈਂ ਤੈਨੂੰ ਮੈਂ ਕਢਾ ਦਿੰਦਾ ਵੀ ਤੇਰੇ ਪੱਤੇ ਭਾਈ ਮੈਂ ਫੜ ਲੈਂਦਾ, ਸਾਲਾ ਮੇਰੇ ਫਿਰ ਤਵੇ ਲਾਤੇ ਨੇ ਤੇਰੇ।
ਹੂੰ ਹੂੰ
ਦੇਖੀ ਤਾਂ ਸੀ ਤੇਰੇ ਵਾਲੀ ਵੀਡੀਓ ਚ
ਮੇਰੀ ਗੱਲ ਸੁਣੋ ਬਾਈ,
ਨਾ ਫਿਰ ਮੇਰੀ ਗੱਲ ਸੁਣੋ, ਜੇ ਪੱਤੇ ਨੇ ਫੜ ਲਏ ਫਿਰ ਇਹ ਨਹੀਂ ਬਣਨਾ।
ਫਿਰ ਦਿਓਰ ਉਹ ਜਠਾਣੀ ਹੋਈ, ਦਰਾਣੀ ਜਠਾਣੀ, ਦਰਾਣੀ ਜਠਾਣੀ, ਜਠਾਣੀ ਮਰ ਜੇ ਡੱਕੇ ਤੇ ਲਾਂਦੀ ਹੋਆ।
ਦਰਾਣੀ ਜਠਾਣੀ ਕਹਿੰਦਾ।
ਦਰਾਣੀ ਸਾਣੀ ਦੀ ਬਣਦੀ ਵੀ ਨਹੀਂ ਹੈਗੀ ਬਾਈ ਵਾਰ, ਫਿਰ ਤਾਂ ਹੀ ਇਹਨਾਂ ਦੀ ਬਣੀ ਨਹੀਂ ਹੈ ਤੇਰੇ ਨਾਲ,
ਹਾਂ ਹਾਂ ਹਾਂ, ਲੱਭ ਨਹੀਂ ਦੱਸਿਆ ਕਿਆ ਕਰਿਆ, ਬਣਨਾ ਤਾਂ ਹੈ ਨਹੀਂ ਤਾਂ
ਤਾਂ ਹੀ ਨਹੀਂ ਬਣੀ ਤੇਰੇ ਨਾਲ।
ਹੂੰ ਹੂੰ ਨਹੀਂ, ਲਵਪ੍ਰੀਤ ਨੇ ਹਾਂ
ਬਣਨਾ ਤਾਂ ਜੱਗੇ ਨਹੀਂ ਤਾਂ ਉਹਨੇ ਬਈ ਮੈਂ ਠੋਕ ਬਈ ਸਿੱਧੀ ਗੱਲ, ਮੈਂ ਠੋਕੂ ਚਕਾਇਆ, ਉਹ ਵੀ ਠੋਕੂ ਚਕਾ ਲਗਈ ਖਰੇ ਖਰੇ ਪੱਤੇ ਪੱਤੇ ਇਹਨੇ ਪੱਤਾ ਗੇਰ ਤਾਂ ਬੜਾ ਵੀ ਇਹਨੂੰ ਚੱਕੂਗਾ।
ਉਹਨੇ ਉੱਪਰ ਪੱਤਾ ਘੇਰਤਾ
ਠੀਕ ਹੈ।
ਉਹਨੇ ਗੇਰ ਬਸ ਉਹਨੇ ਚਕਾਤਾ,
ਬਾਬਾ ਗੱਗੇ ਨੂੰ ਵੀ ਚਕਾਤਾ, ਕਹਿੰਦਾ ਤੇਰਾ ਹੀ ਹੋ ਗਿਆ ਹੁਣ ਇਹ।
ਹਾਂ,
ਹੋਰ ਕਿਆ,
ਚੱਕ ਤੇ ਫੱਟੇ ਫਿਰ।
ਚੱਕ ਤੇ ਫਟ।
ਚੱਕ ਤੇ ਫੱਟੇ
ਹਾਂ
ਉਹ ਇੱਕ ਗੱਲ ਹੈ, ਮੀਂਹ ਆਪਣੇ ਆਪਣੇ ਇੱਕ ਨਹੀਂ ਘੱਟ ਆ, ਆਦੋ ਵਾਲੇ ਬਹੁਤ।
ਯਾਰ ਹਮਾ ਮੈਂ ਦੇਖਿਆ ਇਹ ਚਮਕੌਰ ਚਮਕੌਰ ਕਿ ਨਹੀਂ ਕੋਈ ਪਾਣੀ ਵੀ ਨਹੀਂ ਹੈਗਾ, ਰਾਤ ਵਾਲਾ ਵੀ ਨਹੀਂ ਤੇ ਮਨ ਤਾਂ ਲੱਗਿਆ ਹੁੰਦਾ।
ਉਹ ਵੀ ਕਹਿੰਦਾ ਮੈਂ ਆਪਣੇ ਥੋੜਾ ਏ, ਪਰ ਆਦੋ ਵਾਲੇ ਜ਼ਿਆਦਾ। ਮੈਂ ਦੇਖਿਆ ਜਿਹੜਾ ਹੁਣ ਉੱਧਰ
ਹੂੰ ਇਹ ਤਾਂ ਰਾਤ ਆਪਣੇ ਉਤਰਿਆ ਤਾਂ ਪੂਰੇ ਸਪੀਡ ਨਾਲ ਦੱਖਣ ਫੇਰ ਚੱਲਦਾ, ਰਾਤ ਨੂੰ ਫੇਰ ਆਊਗਾ ਇਹ।
ਇਹ ਤੈਨੂੰ ਦੱਸਦਾ ਤਾਂ ਹੈਗਾ, ਸ਼ਾਮ ਨੂੰ ਦੁਪਹਿਰੇ ਨੂੰ ਗਰਮੀ ਕਰ ਦਿੰਦਾ, ਰਾਤ ਨੂੰ ਰੋਜ਼ ਆ ਜਾਂਦਾ ਤੜਕੇ।
ਹੋਰ
ਤੇ
ਤੜਕੇ ਨੂੰ ਪੈ ਜਾਂਦਾ।
ਅੱਜ ਵੀ ਦੇਖ ਲਾ ਵੀ ਤੂੰ ਇੱਕ ਵਜੇ ਆ ਗਿਆ, ਕੱਲ ਚਾਰ ਵਜੇ ਆਇਆ ਤਾਂ ਲਾ ਕੇ ਦਸ ਵੀਹ ਮਿੰਟ ਘੰਟਾ ਪਾਣੀਓ ਪਾਣੀ ਕਰ ਜਾਂਦਾ।
ਹਾਂ ਚੱਲ ਪਾਸੇ। ਹਾਂ ਹਾਂ
ਬਾਕੀ ਨਦੀ ਨੇ ਉਹੀ ਡਰਾਈ ਪਈ ਹੈਗੇ।
ਉਹ
ਇੱਧਰ ਵੀ ਆਈ ਵੀ ਸੀ ਅੱਜ।
ਕਿਹੜੀ ਇਹ ਹਾਲੀ ਹੋਣੀ ਹੈ?
ਆਹਾ
ਇਹ ਪਹਿਲਾਂ ਆਈ ਵੀ ਤੇ ਉਹ ਲੇਟ ਆਉਂਦੀ ਹੈ,
ਆਈ ਵੀ ਆਈ ਵੀ ਇਹ ਵੀ, ਪਰ ਇਹ
ਹਾਂ, ਇਹ ਸਵੇਰੇ ਆਈ ਵੀ ਸੀ।
ਇਹ ਲੇਟ ਆਉਂਦੀ ਹੈ, ਇਹ
ਹੂੰ
ਇਹਦੇ ਵਿੱਚ ਘੱਟ ਪਾਣੀ ਆ, ਇਹ ਸਾਂਭ ਲੈਂਦੀ ਪਾਣੀ।
ਸਾਡੇ ਪਹਿਲਾਂ ਆਈ ਵੀ ਹੈ।
ਕਿਹੜੀ ਆਹ ਤਾਂ ਨਦੀ ਬੜੀ ਆ, ਇੱਕ ਇਹ ਨਦੀ ਵੀ ਡੂੰਘੀ ਆ ਥੋੜੀ ਆਪਣੇ ਵਾਲੀ ਨਾਲੋਂ।
ਹਾਂ ਹੂੰ
ਜਿਹੜੀ ਆਪਣੇ ਵਾਲੀ ਨਦੀ ਆ, ਇਹਦੇ ਆਲੇ ਦੁਆਲੇ ਖੇਤ ਨੀਵੇਂ ਆ, ਗੱਭੇ ਤੇ ਉੱਚੀ ਆ।
ਉੱਪਰ
ਹਾਂ
ਉਹ ਆ ਗਿਆ ਭਾਬੀ ਤੇਰੀ। ਹੁਣ ਤੂੰ ਕੱਲਾ ਕਹਿਣਾ ਜੋਗਾ ਨਹੀਂ ਹੈਗਾ, ਸਾਰੇ ਬਣ ਲਏ।
ਭਾਬੀ ਹੈਗੀ,
ਉਹ ਵੀ ਬਣ ਲਿਆ, ਤੂੰ ਵੀ ਬਣ ਲਿਆ, ਮਲਕੀਤ ਬਾਈ ਵੀ ਬਣਾਤਾ ਤੁਸੀਂ।
ਭਾਬੀ ਇਹ ਜਠਾਣੀ ਤੇ ਦਰਾਣੀ ਉਹ ਗੱਲ ਲੱਗਦੀ।
ਜੱਗਾ ਵੀ ਬਹੁਤ ਵਾਰੀ ਬਣਾਇਆ ਅੱਜ।
ਜੱਗਾ ਆ, ਜੱਗਾ ਹੀ ਜੱਗਾ ਹੋਇਆ ਤਾਂ ਰੌਲਾ।
ਅਰੇ ਦੋ ਜਣੇ ਖੇਲਣ ਲੱਗੇ, ਇੱਕ ਤੇਰੇ ਕਿਹੜਾ ਕਿਹੜਾ ਲੱਗਿਆ ਤੇਰੇ ਨਾਲ ਖੇਲਣ
ਜੱਗੇ ਨੂੰ ਖੇਡਣਾ ਨਹੀਂ ਆਉਂਦਾ ਹੈਗਾ,
ਮੈਂ ਤਾਂ ਜੱਗਾ ਦਾ
ਹੈ? ਨੀਂਦ ਕਿਸੇ ਨੂੰ ਵੀ ਨਹੀਂ ਆਉਂਦਾ ਇਹਨਾਂ ਨੂੰ,
ਖੇਡਣਾ ਨਹੀਂ ਖੇਡਣਾ ਨਹੀਂ ਆਉਂਦਾ, ਆਪਣੇ ਆਪ ਹੀ ਫਸ ਜਾਂਦੇ ਆ।
ਆਪਣੇ ਆਪੇ ਉਹ ਵੀ ਆਪਣੇ ਆਪੇ ਫਸੇ ਆ, ਨਹੀਂ ਲੰਘ ਜਾਣਾ ਤਾਂ।
ਹਾਂ ਬਸ ਫਿਰ
ਤੂੰ ਬਣਾਉਂਦਾ ਪੱਤੇ ਦਾ ਪੱਤਾ ਰੱਖੇ।
ਹੂੰ ਫਿਰ ਰਾਤ ਦੀ ਸਫਾਈ ਆ ਉਧਰ,
ਉਹ ਤਾਂ ਫਿਰ ਸਾਡੀ ਵੀ ਸਫਾਈ ਜੇ ਅਸੀਂ ਰੱਖਣ ਲੱਗ ਗਏ।
ਰਾਤ ਦੀ ਸਫਾਈ ਆ ਉਧਰ।
ਨਹੀਂ, ਰੋਂਡੀ ਤਾਂ ਨਹੀਂ ਕਰਦੇ ਯਾਰ।
ਹਾਂ।
ਕਰਦੇ ਆ, ਪੱਤਾ ਰੱਖ ਲੈਂਦੇ ਆ।
ਨਹੀਂ ਨਹੀਂ, ਰੋਂਡੀ ਕਿਹਨੇ ਕਰੀ, ਪੱਤਾ ਕਿਹਨੇ ਰੱਖਿਆ?
ਡੋਕੂ ਚ ਖਾ ਲੈਂਦੇ ਆ। ਮਲਕੀਰੇ ਬਾਈ ਕਰ ਦਿੰਦੇ ਆ ਜੀ, ਟਾਇਰਾਂ ਹੀ ਕਰ ਦਿੰਦੇ ਆ।
ਹੈ ਨਹੀਂ ਯਾਰ, ਰੋਂਡੀ ਤਾਂ ਕਰੀ ਨਹੀਂ ਹੈਗੀ ਇੱਕ ਵਾਰ ਵੀ।
ਜਦ ਖੁੱਲਦੀ ਜਾਂ ਖੁੱਲਦੀ।
ਕਰਦੇ ਆ ਜੀ।
ਉਹ ਚਾਬੀ ਵੀ ਨਹੀਂ ਮਰੀ ਜਾਂਦਾ ਕਿੱਕਾਂ।
ਚਾਬੀ ਤਾਂ ਮੈਂ ਲੈ ਗਿਆ ਤਾਂ ਘਰ ਨੂੰ ਕੱਢ ਕੇ।
ਤੇ ਘਰੇ ਰਹਿ ਗਈ।
ਨਾ ਹੈਗੀ ਐ, ਲੈ
ਠੀਕ ਹੈ ਜੀ।
ਚੱਲ ਫੜਾਈ, ਫੜਾਈ, ਫੜਾਈ।
ਉਹੀ ਚੱਕਰ ਆ। ਨਹੀਂ, ਫਾਇਦਾ ਵੀ ਇੱਕਣਾ ਹੀ ਹੈ ਯਾਰ, ਠੰਡੇ ਦੀ ਸ਼ਰਤ ਰੱਖ ਕੇ ਖੇਲ ਕੇ ਫਾਇਦਾ।
ਹਾਂ,
ਹਾਂਜੀ ਹਾਂ।
ਆਹੋ, ਨਹੀਂ ਕਿਆ ਫਾਇਦਾ।
ਠੰਡਾ ਦਾ ਵੀ ਹੋ ਜਾਂਦਾ ਬਹਾਨੇ ਦਾ।
ਹਾਂਜੀ ਹਾਂ।
ਪਰ ਪਰ ਰੋਂਡੀ ਨਹੀਂ ਕਰਨੀ ਹੈਗੀ।
ਕੱਲ ਤੇ ਪੈਸੇ ਆਪਣੇ ਕੋਲ ਲੈ ਕੇ ਆਇਓ ਜਿਹਨੇ ਖੇਲਣਾ।
ਤਿੰਨ ਲੀਟਰ ਪੀ ਗਏ ਅੱਜ।
ਅਹ
ਉਹੀ ਕਹਿੰਦਾ ਵੀ ਰੋਂਡੀ ਨਹੀਂ ਕਰਨੀ ਹੈਗੀ, ਇਮਾਨਦਾਰੀ ਗਿਆ।
ਹਾਂਜੀ ਹਾਂ। ਹਾਂਜੀ ਹਾਂ।
ਹਾਂਜੀ ਹਾਂਜੀ ਗਿਆ। ਨੰਬਰ ਤਾਂ ਤੇਰਾ ਹੀ ਲੱਗਦਾ ਹੈ।
ਰੋਂਦੀ ਇਹਨੇ ਕਰੀ ਆ, ਰੋਂਦੀ ਇਹਨੇ ਕਰੀ, ਦਸ ਦਸ ਰੁਪਏ ਜਾਣੀ ਬੁਲਾ ਕੇ।
ਕਿਹਨੇ ਕਰੀ?
ਹਾਂ, ਦਸ ਦਸ ਵਾਲੀ ਬੁਲਾ ਕੇ। ਠੀਕ ਹੈ ਬਈ, ਦੋ ਲੀਟਰ ਵਾਲੀ ਲੈ ਕੇ ਆਈ। ਮੈਂ ਇਹਨੂੰ ਹਵੇਲੀ ਦੀ ਰੋਟੀ ਦੀ ਸ਼ਰਤ ਕਿਹਾ ਵੀ ਮੈਂ ਤੈਨੂੰ ਹਵੇਲੀ ਦੀ ਰੋਟੀ ਖਿਲਾਉਂਗਾ। ਮੇਰੇ ਗੱਲ ਲੱਗਿਆ ਸੱਚੋਂ ਇਹ ਅਸੀਂ ਦੋਹੇ ਤੇ, ਇਹ ਇਕੱਲਾ ਤਾਂ ਮੈਂ ਇਕੱਲਾ,
ਹਾਂ,
ਪਹਿਲਾਂ ਮੈਂ ਤੇ ਜੱਗਾ ਲਾ ਕੇ ਬਾਅਦ ਵਿੱਚ Pamma Bai ਕਹਿੰਦਾ ਮੇਰੇ ਘਰ ਆ।
ਨਾ ਸਾਰਿਆਂ ਨੂੰ ਸੁਣਦੀ ਗੱਲੇ ਨੂੰ ਇਹ ਗੱਲੇ ਦਾ ਮਤਲਬ ਹੈ ਸਾਰੇ ਜਾਂਦੇ, ਖੇਲ ਤਾਂ ਛੇ ਜਣੇ ਤੇ।
ਇਹਨੂੰ ਇਕੱਲੇ ਨੂੰ।
ਬਾਈ ਮੈਨੂੰ ਦੇਖ,
ਉਹ ਛੇ ਨੂੰ ਦਿੱਤੇ, ਅਸੀਂ ਤਿੰਨੇ ਜਣੇ ਤੇ।
ਲੈ ਇਹ
ਮੈਨੂੰ ਦੱਸਿਆ ਕਹਿੰਦਾ ਕਹਿੰਦਾ ਮੈਂ ਤੈਨੂੰ ਇਕੱਲੇ ਨੂੰ ਲੈ ਕੇ ਜਾਊਂਗਾ, ਫਿਰ ਮੈਂ ਵੀ ਇਕੱਲੇ ਨੂੰ ਬੁਲਾਣੀ ਸੀ।
ਹਾਂ, ਫਿਰ ਗੱਲੇ ਨੂੰ ਬੁਲਾਉਣੀ ਸੀ ਫਿਰ।
ਆ ਆਫਰ ਦਾ ਫਰਕ ਤਾਂ ਦੇ, ਕਿੱਥੇ ਹਵੇਲੀ, ਕਿੱਥੇ ਪਿੰਦਰ ਦੀ ਦੁਕਾਨ ਤੇ ਠੰਡੇ ਦੀ ਬੋਤਲ।
ਫਿਰ ਉਹ ਫਿਰ ਮੇਰਾ ਹੀ ਫਰਕ ਤਾਂ ਫਿਰ ਮੈਂ ਵੀ ਦੋ ਸੌ ਐਮ ਐਲ ਲੈ ਲਈ ਹੈ।
ਫੇਰ ਇਹਨੇ ਭਾਈ ਸਾਰਿਆਂ ਨੂੰ ਦਸ ਦਸ ਵਾਲੀਆਂ ਲਿਆਤੀਆਂ, ਇੰਨੇ 'ਚ ਕੰਮ ਨਿਬੜ ਗਿਆ।
ਨਾ ਨਾ, ਠੀਕ ਹੈ, ਵਧੀਆ ਵਧੀਆ।
ਹਾਂਜੀ ਹਾਂ, ਬਾਅਦ ਵਿੱਚ ਮੈਂ ਦੋ ਲੀਟਰ ਵਾਲੇ ਵੀ ਹੈਗੇ ਤੇ।
ਚੱਲ ਠੀਕ ਆ ਫਿਰ, ਕੋਈ ਨਹੀਂ, ਕੱਲ ਨੂੰ ਦੇਖਦੇ ਆ ਹੁਣ ਕਿਆ ਬਣਦਾ ਤੇਰਾ, ਕੱਲ ਨੂੰ ਨਾਲੇ ਖੇਲਾਂਗੇ। ਠੀਕ ਆ ਜੀ।
ਹਾਂਜੀ।